ਨਾ ਚੈਨਲਾਂ ਤੇ ਬਹਿ ਕੇ ਐਵੇਂ ਥੁੱਕ ਸੁੱਟੀਏ, ਮੋਇਆਂ ਪਿੱਛੋਂ ਮਿੱਟੀ ਨਾ ਕਿਸੇ ਦੀ ਪੁੱਟੀਏ। ਨਾ ਚੈਨਲਾਂ ਤੇ ਬਹਿ ਕੇ ਐਵੇਂ ਥੁੱਕ ਸੁੱਟੀਏ, ਮੋਇਆਂ ਪਿੱਛੋਂ ਮਿੱਟੀ ਨਾ ਕਿਸੇ ਦੀ ਪੁੱਟੀਏ। ਬਿਨਾਂ ਗੱਲੋਂ ਐਵੇਂ ਨਾ ਕੁਫਰ ਤੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ। ਜਵਾਨੀ ਵੇਲੇ ਬੁੱਲੇ ਤਾਂ ਹਰੇਕ ਹੀ ਲੁੱਟਦਾ, ਲੋੜ ਵੇਲੇ ਲੱਤਾਂ ਵੀ ਹਰੇਕ ਹੀ ਕੁੱਟਦਾ। ਜਵਾਨੀ ਵੇਲੇ ਬੁੱਲੇ ਤਾਂ ਹਰੇਕ ਹੀ ਲੁੱਟਦਾ, ਲੋੜ ਵੇਲੇ ਲੱਤਾਂ ਵੀ ਹਰੇਕ ਹੀ ਕੁੱਟਦਾ। ਨਾ ਬੁੱਢੇ ਬਾਰੇ ਸੱਪ ਵਾਂਗੂ ਜ਼ਹਿਰ ਘੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ। ਨਾ ਕਰੀਏ ਸ਼ਰੀਕਾ ਐਵੇਂ ਵਾਂਗੂ ਸੌਂਕਣਾ, ਖੱਚ ਦੀ ਨਿਸ਼ਾਨੀ ਪਿੱਠ ਪਿੱਛੇ ਭੌਂਕਣਾ। ਨਾ ਕਰੀਏ ਸ਼ਰੀਕਾ ਐਵੇਂ ਵਾਂਗੂ ਸੌਂਕਣਾ, ਖੱਚ ਦੀ ਨਿਸ਼ਾਨੀ ਪਿੱਠ ਪਿੱਛੇ ਭੌਂਕਣਾ। ਹਿੱਕ ਵਿੱਚ ਵੱਜੀਏ ਨਾ ਕਦੇ ਡੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ। ਮੋਇਆਂ ਪਿੱਛੋਂ ਮਿਟ ਜਾਂਦੇ ਸਾਰੇ ਵੈਰ ਬਈ, ਰੱਖਦੇ ਵਿਰੋਧ ਜਿਹੜੇ ਹੁੰਦੇ ਕਹਿਰ ਬਈ। ਮੋਇਆਂ ਪਿੱਛੋਂ ਮਿਟ ਜਾਂਦੇ ਸਾਰੇ ਵੈਰ ਬਈ, ਰੱਖਦੇ ਵਿਰੋਧ ਜਿਹੜੇ ਹੁੰਦੇ ਕਹਿਰ ਬਈ। ਭੈਣੀ ਬਾਗੇ ਵਾਲਿਆ ਨਾ ਖਾਕ ਫੋਲੀਏ, ਭੈਣੀ ਬਾਗੇ ਵਾਲਿਆ ਨਾ ਖਾਕ ਫੋਲੀਏ। ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ, ਬੋਲਣਾ ਜੇ ਸੱਚ ਹੋਵੇ ਮੂੰਹ ਤੇ ਬੋਲੀਏ।